ਜਿਹੜੀ ਸਿੱਖ ਕਾਕਸ ਆ, ਉਹ ਵੀਹ ਤੇਰਾਂ ਦੇ ਵਿੱਚ ਸਥਾਪਿਤ ਹੋਈ ਆ ਤੇ ਵੀਹ ਤੇਰਾਂ ਤੋਂ ਲੈ ਕੇ ਅੱਜ ਅ, ਵੀਹ ਪੱਚੀ ਦਾ ਅੰਤ ਦੇ ਵਿੱਚ ਆਪਾਂ ਪਹੁੰਚ ਗਏ ਹਾਂ, ਤਕਰੀਬਨ ਬਾਰਾਂ ਸਾਲ ਹੋ ਗਏ ਆ। ਉਸ ਬਾਰਾਂ ਸਾਲ ਦੇ ਸਮੇਂ ਦੇ ਦੌਰਾਨ ਮੇਰੀ ਗਿਣਤੀ ਦੇ ਮੁਤਾਬਿਕ ਅਠਾਰਾਂ ਰੈਜ਼ੋਲੂਸ਼ਨ ਸੀਗੀਆਂ ਜਿਹੜੀਆਂ ਕਾਂਗਰਸ ਦੇ ਵਿੱਚ ਇੰਟਰੋਡਿਊਸ ਕੀਤੀਆਂ ਗਈਆਂ ਸੀ, ਤੇ ਵੀਹ ਤੇਰਾਂ ਤੋਂ ਲੈ ਕੇ ਵੀਹ ਇੱਕੀ ਤੱਕ, ਜਦੋਂ ਇਹ ਕਿਤਾਬ ਛਪੀ ਆ ਸਿੱਖ ਕਾਕਸ, ਇੱਕ ਵੀ ਰੈਜ਼ੋਲੂਸ਼ਨ ਨਹੀਂ ਜਿਹੜਾ ਮਨੁੱਖੀ ਅਧਿਕਾਰਾਂ ਬਾਰੇ ਇਹਨਾਂ ਨੇ ਇੰਟਰੋਡਿਊਸ ਕੀਤਾ ਸੀ ਜਾਂ ਸਿੱਖ ਜੈਨੋਸਾਈਡ ਜਿਹੜਾ ਉੱਨੀ ਸੌ ਚੁਰਾਸੀ ਦਾ ਆ, ਅ, ਉਹਦੇ ਮੁਤੱਲਕ ਕੋਈ ਜੈਨੋਸਾਈਡ ਦਾ ਕੋਈ ਰੈਜ਼ੋਲੂਸ਼ਨ ਇੰਟਰੋਡਿਊਸ ਹੋਇਆ ਹੋਵੇ। ਤੁਹਾਨੂੰ ਕੀ ਲੱਗਦਾ ਵੀ ਇਹਦਾ ਕਾਰਨ ਕੀ ਆ?
ਵੈਲ, ਤੁਸੀਂ ਵੇਖੋ ਵੀ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤਾਈਂ ਇਹ ਗਿਆਰਾਂ ਬਾਰਾਂ ਸਾਲ ਹੋ ਗਏ ਆ ਤੇ ਨਸਲਕੁਸ਼ੀ ਦੀ ਗੱਲ ਕਾਂਗਰਸ ਦੇ ਵਿੱਚ ਨਾ ਕਿਸੇ ਨੇ ਕੀਤੀ, ਨਾ ਇਹ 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 ਕੋਈ ਪੇਸ਼ ਕੀਤਾ, ਨਾ ਯਤਨ ਕੀਤਾ। ਪਰ ਤੁਸੀਂ ਵੇਖੋ ਵੀ ਦੋ ਹਜ਼ਾਰ ਨੌਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤਾਈਂ ਹੜ੍ਹ ਆਇਆ ਪਿਆ ਅ, ਥੱਲੇ ਸਿੱਖ ਕੌਮ ਦੀ ਆਵਾਜ਼, ਖਾਸ ਕਰਕੇ ਦੋ ਹਜ਼ਾਰ ਪੰਦਰਾਂ, ਸੋਲਾਂ, ਗਿਆਰਾਂ, ਬਾਰਾਂ ਬਹੁਤ ਵੱਡੇ ਪੱਧਰ ਦੇ ਉੱਤੇ। ਦੋ ਹਜ਼ਾਰ ਦਸ ਦੇ ਵਿੱਚ ਤੇ ਅਕਾਲ ਤਖਤ ਨੇ ਹੀ ਹੁਕਮਨਾਮਾ ਜਾਰੀ ਕਰਤਾ ਵੀ ਨਸਲਕੁਸ਼ੀ ਦਾ ਮਤਾ ਇਹਨੂੰ ਐਸ ਪੋਲੀਟੀਕਲ ਪ੍ਰੈਸ਼ਰ ਇੰਡੀਆ ਦੇ ਪਵੇ, ਅ, ਜਥੇਦਾਰ ਗੁਰਬਚਨ ਸਿੰਘ ਉਹਨਾਂ ਨੇ ਹਦਾਇਤ ਦੇ ਦਿੱਤੀ। ਉਸ ਤੋਂ ਬਾਅਦ ਬਹੁਤ ਜ਼ਿਆਦਾ ਇਹਦੀ ਅ, ਕਾ- ਕਾਰਵਾਈਆਂ ਸ਼ੁਰੂ ਹੋਈਆਂ ਇਹਦੇ ਬਾਰੇ। ਹਾਂਜੀ, ਸੋ ਇੱਥੇ ਤੁਸੀਂ ਵੇਖੋ ਵੀ ਜੇ ਤੁਸੀਂ ਡਾਕਟਰ ਗੁਰਮੀਤ ਸਿੰਘ ਔਲਖ ਦੀ ਜਿਹੜੀ ਕ- ਕਾਗਜ਼ਗਾਰੀ ਤੁਸੀਂ ਵੇਖਦੇ ਆ, ਉੱਨੀ ਸੌ ਚੁਰਾਸੀ ਤੋਂ ਲੈ ਕੇ ਅ, ਦੋ ਹਜ਼ਾਰ ਤਾਈਂ, ਬਾਅਦ ਚੋਂ ਬਿਮਾਰ ਹੋ ਗਏ, ਕੈਂਸਰ ਹੋ ਗਏ, ਤੇ ਇੰਡੀਅਨ ਸਟੇਟ ਨੇ ਵੀ ਅ, ਭਰਾਵਾਂ ਦੇ ਕੋਲੋਂ ਹੀ ਉਹਨਾਂ ਦਾ ਬਹੁਤ ਨੁਕਸਾਨ ਕਰਾਇਆ ਵੀ ਉਹਦਾ ਕੰਮ ਹੀ ਠੱਪ ਹੋ ਜੇ। ਇੱਕ ਹੋਰ ਟੌਪਿਕ ਆ, ਫਿਰ ਕਿਤੇ ਕੀਤੀ ਜਾ ਸਕਦੀ ਗੱਲ। ਪਰ ਤੁਸੀਂ ਨੋਟ ਕਰੋ ਵੀ ਇੰਨੇ ਉਹ ਸਾਰੇ ਹੀ ਮਤੇ ਹਿਊਮਨ ਰਾਈਟ ਦੇ ਸੀ, ਕਦੇ ਖਾਲੜਾ ਸਾਹਿਬ ਦਾ, ਕਿਤੇ ਡਿਸਅਪੀਅਰੈਂਸ ਦਾ, ਕਿਤੇ ਕੇਪੀਐਸ ਦੇ ਉਲਟ ਪੁੱਛੋ ਨਾ ਵੀ ਆ ਕ੍ਰਿਸਚੀਅਨਸ ਦੇ ਦੇ ਅਮ, ਮਾਰੇ ਗਏ, ਮੁਸਲਮਾਨ, ਕਸ਼ਮੀਰੀ। ਸਵਾਏ ਹਿਊਮਨ ਰਾਈਟਸ ਤੋਂ ਵਾਸ਼ਿੰਗਟਨ ਡੀਸੀ ਵਿੱਚ ਸਿੱਖਾਂ ਵੱਲੋਂ ਹੋਰ ਕੋਈ ਆਵਾਜ਼ ਉਠਾਈ ਨਹੀਂ ਗਈ, ਅ, ਹੋਰ ਕੋਈ ਮੁੱਦਾ ਹੀ ਨਹੀਂ ਸੀ ਸਾਡਾ। ਪਰ ਅ, ਕੁਝ ਸਾਲਾਂ ਬਾਅਦ ਹੀ ਤੁਸੀਂ ਵੇਖੋ ਵੀ ਉਹ ਸਾਰਾ ਏਜੰਡਾ ਰਿਪਲੇਸ ਹੋ ਗਿਆ ਵੀ ਸਾਨੂੰ ਕੋਈ ਛੇੜੇ ਨਾ, ਕੋਈ ਸਾਡੇ ਤੇ ਸੀਟੀ ਨਾ ਮਾਰੇ, ਸਾਨੂੰ ਟੀਜ਼ਿੰਗ ਨਾ ਕਰੇ ਕੋਈ, ਤੇ ਇੱਥੇ ਦੇ ਏਜੰਡਾ ਬੰਦ ਹੋ ਗਿਆ। ਪਰ Punjab ਦੇ ਵਿੱਚ ਉਹ ਏਜੰਡਾ ਬੰਦ ਨਹੀਂ ਹੋਇਆ, ਉੱਦਾਂ ਤਰ੍ਹਾਂ ਜ਼ੁਲਮ ਤਸ਼ੱਦਦ ਚੱਲਦਾ ਰਿਹਾ, ਸਗੋਂ ਵੱਧ ਗਿਆ ਉਹ। ਸੋ ਇਹਦੇ ਵਿੱਚ ਜਿਹੜੀ ਇਹ ਫਾਲਟ ਲਾਈਨ ਆ, ਨੁਕਸ ਆ ਕਾਕਸ ਦਾ, ਇਹ ਇਹ ਸਾਨੂੰ ਸਮਝਣਾ ਚਾਹੀਦਾ ਵੀ ਇਹ ਜਾਣ ਬੁੱਝ ਕੇ ਪਾਇਆ ਗਿਆ। ਤੇ ਅ, ਜਿੱਦਾਂ ਤੁਸੀਂ ਕਿਤਾਬ ਪੜ੍ਹੋ, it's a self imposed fault fault line. ਇਹ ਤੁਹਾਨੂੰ ਨਿਹੱਥੇ ਕਰ ਕਰਕੇ ਅ, ਬੰਨ੍ਹ ਦਿੱਤਾ ਗਿਆ। ਤੇ ਐਮੀ ਬੈਰਾ ਨੇ ਤਦੇ ਕਰਕੇ ਅ, ਕਿਹਾ ਸੀ, ਉਹਨੇ ਕੰਡੀਸ਼ਨ ਲਾਈ ਸੀ, ਮੈਂ ਕਾਕਸ, ਸਿੱਖ ਕਾਕਸ ਦਾ ਮੈਂਬਰ ਤਾਂ ਬਣੂੰਗਾ ਜੇ ਇਹ ਤੁਸੀਂ ਕਿਤਾਬ ਦੇ ਵਿੱਚੋਂ ਮੈਂ ਹਵਾਲੇ ਦੇ ਰਿਹਾ ਵੀ ਅੱਜ ਤੋਂ ਬਾਅਦ ਜਿਹੜੀ ਸਿੱਖਾਂ ਦੀ ਕੋਈ ਵੀ ਗੱਲ ਆ ਇੰਡੀਆ ਦੇ ਨਾਲ, ਕੋਈ ਵੀ ਮੁੱਦਾ ਤੁਹਾਡਾ, ਕੋਈ ਉਹਨਾਂ ਨੂੰ ਤੁਸੀਂ ਵੈਸੇ ਕੋਈ ਮਨੁੱਖੀ ਅਧਿਕਾਰਾਂ ਤੋਂ ਲੈ ਕੇ ਕੋਈ ਤੁਸੀਂ ਉਹਨਾਂ ਕੋਈ ਕੁਛ ਵੀ ਗੱਲ ਕਰਨੀ ਆ, ਉਹ ਸਾਰਾ ਕਹਿੰਦਾ ਇੰਡੀਆ ਕਾਕਸ ਦੇ ਥੱਲੇ ਆ ਗਿਆ। ਸੋ ਜੇ ਇੰਡੀਆ ਕਾਕਸ ਤੁਹਾਡੀ ਮਨੁੱਖੀ ਅਧਿਕਾਰਾਂ ਦੀ ਗੱਲ ਕਰੂ ਤੇ ਤੁਹਾਡੀ ਜਾਊਗੀ, ਇੱਥੇ ਤੇ ਹੋਣੀ ਨਹੀਂ। ਜਿਹੜੇ ਬੰਦੇ ਇਹਦੇ ਮੈਂਬਰ ਬਣੇ ਆ, ਉਹਨਾਂ ਦੇ ਪਹਿਲਾਂ ਸਹੁੰ ਚੁੱਕੀ ਆ ਵੀ ਸਾਨੂੰ ਤੇ ਆ ਮਾੜੇ ਮੋਟੇ ਕੰਮ ਦੱਸੋ ਵੀ ਤੁਹਾਨੂੰ ਕੋਈ ਇੱਥੇ ਕੋਈ ਛੇੜਖਾਨੀ ਕਰਦਾ ਤੇ ਉਹਦੇ ਇਹ ਤੋਂ ਇਲਾਵਾ ਸਾਨੂੰ ਬੋਦਰ ਨਾ ਕਰੋ। ਤੇ ਜਿਨ੍ਹਾਂ ਨੇ ਸਹੀ ਕੰਮ ਕਰਨਾ, ਸਿੰਧ ਕਾਕਸ ਵਰਗੇ ਨੇ, ਉਹਨਾਂ ਵੇਖੋ ਕਿੰਨੀਆਂ ਹਨੇਰੀਆਂ ਲਿਆਂਦੀਆਂ ਇਹਨਾਂ ਇਹਨਾਂ ਦੇ ਬਾਅਦ ਆਉਣ ਤੋਂ। ਸੋ ਮੈਂ ਸਮਝਦਾ ਵੀ ਇਹ ਹੈਰਾਨੀਜਨਕ ਗੱਲ ਨਹੀਂ, ਇਹ ਡਿਜ਼ਾਈਨ ਹੀ ਕਾਕਸ ਦਾ ਇਹ ਕੀਤਾ ਗਿਆ ਵੀ ਇਹ ਇੱਥੋਂ ਤਾਈਂ ਗੱਲ ਆਵੇ ਨਾ, ਤੇ ਜੇ ਕਿਤੇ ਲਿਆਂਦੀ ਜਾਵੇ ਉਹਦੇ ਮਗਰ ਬਹੁਤ ਡੂੰਘੀ ਹੋਰ ਵੱਡੀ ਸ਼ਰਾਰਤ ਆ, ਇਹਦੋਂ ਪਿੱਛਾਂ ਕੋਈ ਗੱਲ ਨਹੀਂ ਗੀ।